Punjab ਰੋਡਵੇਜ਼ ਤੇ PRTC ਦੇ ਤਹਿਤ ਕੰਮ ਕਰਨ ਵਾਲੇ BIT ਵਿਭਾਗ ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਲੰਬੇ ਸਮੇਂ ਤੋਂ ਲਟਕੀਆਂ ਮੰਗਾਂ ਨੂੰ ਲੈ ਕੇ ਅੱਜ ਦੁਪਹਿਰ 12 ਵਜੇ ਤੋਂ 2 ਵਜੇ ਤੱਕ ਬੱਸ ਅੱਡੇ ਬੰਦ ਕੀਤੇ ਗਏ। ਮੁਲਾਜ਼ਮ ਲੀਡਰਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਕਈ ਵਾਰ ਭਰੋਸੇ ਦੇ ਬਾਵਜੂਦ ਹਾਲੇ ਤੱਕ ਨਿੱਜੀਕਰਨ ਨਾ ਕਰਨ, ਪੱਕੇ ਕਰਨ ਦੀ ਨੀਤੀ, ਬਕਾਇਆ ਤਨਖਾਹਾਂ ਦੀ ਅਦਾਇਗੀ ਤੇ ਨਵੀਆਂ ਭਰਤੀਆਂ ਵਰਗੀਆਂ ਮੰਗਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਮਜਬੂਰ ਹੋ ਕੇ ਉਹਨਾਂ ਨੂੰ ਹੜਤਾਲ ਦਾ ਰਾਹ ਅਪਣਾਉਣਾ ਪਿਆ।
ਬਲਜੀਤ ਸਿੰਘ ਆ, ਮੈਂ 25/11 ਤੋਂ ਸੂਬਾ ਕੈਸ਼ੀਅਰ ਹਾਂ ਜੀ। ਅੱਜ ਜਿਹੜਾ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਕਰ ਰਹੇ ਹਾਂ। ਸਾਡੇ ਮਹਿਕਮੇ ਦੇ ਵਿੱਚ ਅਗਲੇ ਸਾਲ 2026 ਦੇ ਪਹਿਲੇ ਮਹੀਨੇ ਦੇ ਵਿੱਚ ਲਗਭਗ 300 ਤੋਂ ਪਲੱਸ ਗੱਡੀਆਂ ਜਿਹੜੀਆਂ ਉਹ ਕੰਡਮ ਹੋਣ ਜਾ ਰਹੀਆਂ। ਸੋ ਸਾਡੀ ਬਾਰ-ਬਾਰ ਮੰਗ ਪੱਤਰਾਂ ਦੇ ਵਿੱਚ ਜਦੋਂ ਦੀ ਇਹ ਸਰਕਾਰ ਬਣੀ ਆ, ਲਗਾਤਾਰ ਮੰਗ ਵਾ ਕਿ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਮਹਿਕਮੇ ਦੀਆਂ ਬੱਸਾਂ 10,000 ਗਿਣਤੀ ਹੋਵੇ। ਜੇ 10,000 ਬੱਸਾਂ ਦੀ ਲੋਕਾਂ ਦੀ ਗਿਣਤੀ ਦੇ ਹਿਸਾਬ ਨਾਲ ਜੇ ਗਿਣਤੀ ਹੁੰਦੀ ਆ ਤੇ ਫਿਰ ਆਮ ਲੋਕਾਂ ਨੂੰ, ਨੌਜਵਾਨਾਂ ਨੂੰ ਕੋਈ 50 ਤੋਂ ਲੈ ਕੇ 60,000 ਲੋਕਾਂ ਨੂੰ ਜਿਹੜਾ ਉਹਦਾ ਰੁਜ਼ਗਾਰ ਮਿਲੂਗਾ, ਲੋਕ ਬਾਹਰੋਂ ਜਾਣੋਂ ਹਟਣਗੇ। ਪਰ ਇਹ ਨਿਕੰਮੀ ਸਰਕਾਰ ਇਹ ਕੰਮ ਕਰ ਰਹੀ ਆ ਕਿ 4 ਸਾਲ ਹੋ ਗਏ, ਪਿਛਲੀਆਂ ਵੀ ਅਸੀਂ ਸਰਕਾਰਾਂ ਵੇਖੀਆਂ, ਚਾਹੇ ਉਹ ਅਕਾਲੀਆਂ ਦੀ, ਕਾਂਗਰਸ ਦੀ, ਉਹ ਜਦੋਂ ਵੀ ਉਹਨਾਂ ਦੀ ਸਰਕਾਰ ਆਉਂਦੀ ਸੀ ਉਹ ਪਹਿਲੇ ਸਾਲ ਦੇ ਵਿੱਚ 200-300 ਗੱਡੀ ਪਾਉਂਦੇ ਸੀ, ਜਾਣ ਲੱਗੇ 200-400 ਗੱਡੀ ਪਾਉਂਦੇ ਸੀ। ਆਹ ਜਿਹੜੀਆਂ ਗੱਡੀਆਂ ਖੜੀਆਂ, ਇਹ 582 ਗੱਡੀਆਂ ਕਾਂਗਰਸ ਸਰਕਾਰ ਨੇ ਪਾਈਆਂ, ਪਰ ਇਹਨਾਂ ਨੇ 4 ਸਾਲਾਂ ਦੇ ਵਿੱਚ ਇੱਕ ਵੀ ਗੱਡੀ ਨਹੀਂ ਪਾਈ। ਉਲਟਾ ਹੁਣ ਜਿਹੜਾ ਵਾ ਉਹ ਨਿੱਜੀਕਰਨ ਦਾ ਕੁਹਾੜਾ ਲੈ ਕੇ ਆਏ ਆ ਕਿ ਜਿਹੜੀ ਇਹਨਾਂ ਨੇ ਏਅਰਪੋਰਟ ਦੀ ਸਰਵਿਸ ਦਿੱਤੀ ਆ ਜਲੰਧਰ ਤੋਂ, ਅੰਮ੍ਰਿਤਸਰ ਤੋਂ, ਹੁਸ਼ਿਆਰਪੁਰ ਤੋਂ, ਪਠਾਨਕੋਟ ਤੋਂ, ਲੁਧਿਆਣੇ ਤੋਂ, ਉਹ ਗੱਡੀਆਂ ਵੋਲਵੋ 19 ਗੱਡੀਆਂ ਦਾ ਜਿਹੜਾ ਇਹ ਟੈਂਡਰ ਲੈ ਕੇ ਅੱਜ ਆ ਰਹੇ ਆ। 2 ਵਜੇ ਨਾਲ ਟੈਂਡਰ ਖੋਲ੍ਹਣਾ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਆ, ਕਿਉਂਕਿ ਅਸੀਂ ਉਹਨਾਂ ਨੂੰ ਸਾਰੇ ਤਰਕ ਵੀ ਦੇ ਚੁੱਕੇ ਆ ਤੇ ਜਿਹੜੀ ਕਮੇਟੀ ਬਣੀ ਆ ਉਹਨੂੰ ਹਾਈ ਕੋਰਟ ਚੋਂ ਲੀਗਲ ਨੋਟਿਸ ਵੀ ਕਢਾ ਚੁੱਕੇ ਆ। ਪਰੰਤੂ ਉਹ ਅਫਸਰ ਵੀ ਕਹਿਣ ਡਏ ਆ ਕਿ ਜਿਹੜਾ ਇਹ ਸਾਡੇ ਕੋਲ ਸਰਕਾਰ ਜਿਹੜਾ ਧੱਕੇ ਨਾਲ ਸਾਈਨ ਕਰਾ ਰਹੀ ਆ, ਧੱਕੇ ਨਾਲ ਮਹਿਕਮੇ ਨੂੰ ਜਿਹੜੀ ਮਾੜੀ ਦਿਸ਼ਾ ਨੂੰ ਧਕੇਲ ਰਹੀ ਆ। ਸੋ ਸਾਡੀ ਸਿੱਧੀ ਤੇ ਸਪਸ਼ਟ ਮੰਗ ਵਾ ਕਿ ਇਹ ਕਿਲੋਮੀਟਰ ਜਿਹੜੀਆਂ ਬੱਸਾਂ ਵਾ ਇਹਨਾਂ ਨੂੰ ਬੰਦ ਕੀਤਾ ਜਾਵੇ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ। ਜੇਕਰ 2 ਵਜੇ ਤੱਕ ਪੂਰੇ Punjab ਦੇ ਜਿਹੜੇ ਉਹ ਬੱਸ ਸਟੈਂਡ ਬੰਦ ਰਹਿਣਗੇ। ਜੇਕਰ 2 ਵਜੇ ਤੱਕ ਇਹ ਟੈਂਡਰ ਰੱਦ ਨਹੀਂ ਹੁੰਦਾ ਤੇ ਫਿਰ ਸਾਡੀਆਂ ਜਿੱਥੇ ਜਿੱਥੇ ਬੱਸਾਂ ਵੀ ਹੈਗੀਆਂ ਸਰਵਿਸ ਚੱਲਦੀ ਆ, ਉਹ ਅਸੀਂ ਉੱਥੇ ਰੋਡਾਂ ਤੇ ਬਲੌਕ ਕਰਕੇ ਤੇ ਇਹ ਸਰਕਾਰ ਦਾ ਸਖਤ ਵਿਰੋਧ ਕਰਾਂਗੇ।
ਭਾਈ ਸਾਹਿਬ, ਕਿਲੋਮੀਟਰ ਸਕੀਮ ਦੀ ਗੱਲ ਕਰੀਏ, ਥੋੜਾ ਜਾਣਕਾਰੀ ਚਾਨਣਾ ਪਾਓ, ਕਿਲੋਮੀਟਰ ਸਕੀਮ ਹੈ ਕੀ?
ਕਿਲੋਮੀਟਰ ਸਕੀਮ ਬੱਸ ਇਹ ਆ ਵੀ ਇੱਕ ਪ੍ਰਾਈਵੇਟ ਪਲੇਅਰ ਦੀ ਬੱਸ ਹੁੰਦੀ ਆ ਜੀ, ਉਹਦੇ ਵਿੱਚ ਡਰਾਈਵਰ ਜਿਹੜਾ ਵਾ ਉਹ ਪ੍ਰਾਈਵੇਟ ਮਾਲਕ ਦਾ ਹੁੰਦਾ, ਬੱਸ ਵੀ ਪ੍ਰਾਈਵੇਟ ਮਾਲਕ ਦੀ ਹੁੰਦੀ ਆ। ਉਹ 6 ਸਾਲਾਂ ਦਾ ਇੱਕ ਟੈਂਡਰ ਕਰਦਾ।
ਇਹਨਾਂ ਮਹਿਕਮੇ ਦੇ ਨਾਲ। ਉਹ 6 ਸਾਲਾਂ ਦਾ ਟੈਂਡਰ ਕਰਕੇ ਕਰੋੜਾਂ ਰੁਪਈਆ ਜਿਹੜਾ ਉਹ ਮਹਿਕਮੇ ਦਾ ਲੈ ਜਾਂਦਾ, ਜਿਹਦੇ ਨਾਲ ਜਿਹੜਾ ਵਾ ਸਾਡੇ ਮਹਿਕਮੇ ਦਾ ਨੁਕਸਾਨ ਹੁੰਦਾ। ਅੱਜ 14 ਤਰੀਕ ਹੋ ਗਈ ਆ, ਤਨਖਾਹਾਂ ਤੇ ਸਾਨੂੰ ਅੱਗੇ ਨਹੀਂ ਮਿਲ ਰਹੀਆਂ। ਹਰ ਮਹੀਨੇ ਤੁਹਾਡੇ ਸਾਹਮਣੇ ਬੱਸ ਸਟੈਂਡ ਬੰਦ ਕਰਕੇ, ਰੋਡ ਬਲੌਕ ਕਰਕੇ, ਡਿਪੂ ਬੰਦ ਕਰਕੇ ਸਾਨੂੰ ਤਨਖਾਹਾਂ ਲੈਣੀਆਂ ਪੈਂਦੀਆਂ। ਤੇ ਜੇ ਉਲਟਾ ਇਹ ਨਿੱਜੀਕਰਨ ਦਾ ਕੁਹਾੜਾ ਹੋਰ ਆ ਗਿਆ ਤੇ ਫਿਰ ਸਾਨੂੰ ਜਿਹੜੀਆਂ ਤਨਖਾਹਾਂ ਮਿਲਣੀਆਂ ਦੀ ਕੋਈ ਆਸ ਨਹੀਂ ਆ। ਸੋ ਅਸੀਂ ਮਹਿਕਮੇ ਨੂੰ ਬਚਾਉਣ ਲਈ, ਆਪਣੀਆਂ ਨੌਕਰੀਆਂ ਨੂੰ ਰੈਗੂਲਰ ਕਰਾਉਣ ਲਈ ਇਹ ਜਿਹੜੀ ਆ ਆਮ ਜਨਤਾ ਦੀ ਅੱਜ ਮੰਗ ਲੈ ਕੇ ਆਏ ਆ, ਕਿਉਂਕਿ ਜੇ ਇਹ ਬੱਸਾਂ ਪ੍ਰਾਈਵੇਟ ਹੋ ਗਈਆਂ ਤੇ ਜਿਹੜੀਆਂ ਬੀਬੀਆਂ ਨੂੰ ਫ੍ਰੀ ਸਫ਼ਰ ਸਹੂਲਤ ਮਿਲ ਰਹੀ ਆ, ਉਹ ਵੀ ਇਹਨਾਂ ਨੇ ਹੌਲੀ ਹੌਲੀ ਖਤਮ ਕਰ ਦੇਣੀ ਆ। ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਰਕਾਰ ਦੇ 4 ਸਾਲ ਹੋ ਗਏ ਆ ਤੇ ਕੋਈ ਵੀ ਇੱਕ ਨਿੱਕੇ ਪੈਸੇ ਦਾ ਡਿਵੈਲਪਮੈਂਟ ਵਾਲਾ ਕੰਮ ਨਹੀਂ ਉਹਨਾਂ ਨੇ ਕੋਈ ਕੀਤਾ। ਤੇ ਸਾਡੇ ਮਹਿਕਮੇ ਨੂੰ ਤੇ ਜਦੋਂ ਦੇ ਸਾਡੇ ਮੰਤਰੀ ਲਾਲਜੀਤ ਭੁੱਲਰ ਜੀ ਲੱਗੇ ਆ, ਇਹ ਦਿਨ ਬ ਦਿਨ ਡਾਊਨ ਹੀ ਹੁੰਦਾ ਜਾਣ ਡਿਆ ਵਾ, ਇਹ ਤਰੱਕੀ ਵੱਲ ਨੂੰ ਨਹੀਂ ਜਾ ਰਿਹਾ।
ਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ।
ਕੀ ਰਣਨੀਤੀ ਤਿਆਰ ਕੀਤੀ ਗਈ ਹੈ ਜੀ ਜਿਹੜਾ
ਰਣਨੀਤੀ ਵੀ ਅਸੀਂ ਜਿਹੜਾ ਵਾ 12 ਵਜੇ ਤੋਂ 2 ਵਜੇ ਤੱਕ ਦਾ ਬੱਸ ਸਟੈਂਡ ਬੰਦ ਕਰਨ ਦਾ ਜਿਹੜਾ ਉਹ ਟਾਈਮ ਦਿੱਤਾ ਸੀ, ਲੇਕਿਨ ਹੁਣ ਤੱਕ ਸਰਕਾਰ ਜਾਂ ਮੈਨੇਜਮੈਂਟ ਕਿਸੇ ਵੀ ਗੱਲਬਾਤ ਦੇ ਵਿੱਚ ਨਹੀਂ ਪਈ।
ਸਰਕਾਰ ਵੱਲੋਂ ਕੋਈ ਸੱਦਾ ਨਹੀਂ ਆਇਆ ਗੱਲਬਾਤ ਲਈ?
ਅਜੇ ਤੱਕ ਕੋਈ ਸੱਦਾ ਨਹੀਂ ਆਇਆ ਜੀ। ਹੁਣ ਅਸੀਂ ਜਿਹੜਾ ਵਾ 2 ਵਜੇ ਤੋਂ ਬਾਅਦ Punjab ਦੇ ਜਿੰਨੇ ਵੀ ਆਪਣੇ ਸ਼ਹਿਰ ਨੇ, ਉਹਨਾਂ ਦੇ ਮੇਨ ਚੌਂਕ ਜਿਹੜੇ ਆ ਉਹ ਬੰਦ ਕਰਾਂਗੇ। ਲਗਭਗ ਸਾਰੇ ਸ਼ਹਿਰਾਂ 'ਚ ਹੋ ਗਿਆ ਤੇ ਅਸੀਂ ਵੀ ਗੋਲਡਨ ਗੇਟ ਜਿਹੜਾ ਵਾ ਉੱਧਰ ਜਾ ਰਹੇ ਹਾਂ, ਤੁਹਾਨੂੰ ਜਾ ਕੇ ਬੰਦ ਕਰਾਂਗੇ।
ਕਦੋਂ ਤੱਕ ਅੱਗੇ ਧਰਨਾ ਜਾਰੀ ਰਹੇਗਾ ਜੀ?
ਜਦੋਂ ਤੱਕ ਸਰਕਾਰ ਵੱਲੋਂ ਕੋਈ ਵੀ ਸਾਡੀ ਸੁਣਵਾਈ ਕਰਕੇ ਟੈਂਡਰ ਜਿਹੜੇ ਆ ਰੱਦ ਨਹੀਂ ਕੀਤੇ ਜਾਂਦੇ, ਉਦੋਂ ਤੱਕ ਜਿਹੜੀ ਆ ਇਹ ਸਾਡਾ ਸੰਘਰਸ਼ ਚੱਲਦਾ ਰਹੂ।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮਿਲਣ ਵਾਸਤੇ ਪਹੁੰਚਿਆ ਜੀ?
ਅਜੇ ਤੱਕ ਕੋਈ ਨਹੀਂ ਗੱਲਬਾਤ ਹੋਈ ਜੀ।
ਅੱਜ ਤਿਉਹਾਰ ਚੱਲ ਰਹੇ ਨੇ ਤੇ ਲੋਕਾਂ ਨੇ ਆਵਾਜਾਈ ਵਾਸਤੇ ਸ਼ਾਪਿੰਗਾਂ ਕਰਨੀਆਂ, ਰਿਸ਼ਤੇਦਾਰਾਂ ਕੋਲ ਜਾਣਾ, ਉਹਨਾਂ ਦਾ ਜ਼ਿੰਮੇਵਾਰ ਕੌਣ ਆ?
ਤੁਹਾਡੇ ਮਾਧਿਅਮ ਰਾਹੀਂ ਅਸੀਂ ਆਮ ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ, ਕਿਉਂਕਿ ਇਹ ਸਾਡੇ ਕੋਈ ਨੌਕਰੀ ਕਹਿ ਲਓ ਵੀ ਪੱਕੇ ਹੋਣ ਦੀ ਜਾਂ ਕਹਿ ਲਓ ਸਾਡੀਆਂ ਤਨਖਾਹਾਂ ਦਾ ਮਸਲਾ ਨਹੀਂ ਹੈ, ਇਹ ਅਸੀਂ ਲੋਕਾਂ ਦੀ ਲੜਾਈ।
ਲੋਕਾਂ ਨੂੰ ਹੋ ਰਹੀ ਖੱਜਲ ਖੁਆਰੀ ਲਈ ਕੌਣ ਜ਼ਿੰਮੇਵਾਰ ਕੌਣ ਹੈ ਜੀ?
ਇਹਦਾ ਜ਼ਿੰਮੇਵਾਰ ਇੱਕੋ ਜੀ ਸਰਕਾਰ ਹੀ ਆ। ਅਸੀਂ ਜਦੋਂ ਇੱਕ ਮਹੀਨਾ ਪਹਿਲਾਂ ਇਸ ਚੀਜ਼ ਦਾ ਨੋਟਿਸ ਦੇ ਚੁੱਕੇ ਹਾਂ ਜੀ। ਸਰਕਾਰ ਬਾਰ-ਬਾਰ ਜਿਹੜਾ ਕਿਲੋਮੀਟਰ ਦਾ ਘੋੜਾ ਲੈ ਕੇ ਆ ਰਹੀ ਆ, ਪ੍ਰਾਈਵੇਟ ਬੱਸਾਂ ਲੈ ਕੇ ਆ ਰਹੀ ਆ, ਅਸੀਂ ਉਸ ਚੀਜ਼ ਦਾ ਵਿਰੋਧ ਕਰ ਰਹੇ ਹਾਂ। ਲੋਕਾਂ ਦੀ ਲੜਾਈ ਆ, ਲੋਕਾਂ ਦੀ ਅਸੀਂ ਲੜ ਰਹੇ ਹਾਂ। ਇਹ ਲੜਾਈ ਜਿਹੜੀ ਆ, ਇਹ ਗੋਲਡਨ ਗੇਟ ਜਾ ਕੇ ਅਸੀਂ ਬੰਦ ਕਰਾਂਗੇ।
ਬੰਦ ਹੁਣ ਕਿੱਥੋਂ ਕੀਤਾ ਜਾ, ਕਿੱਥੋਂ ਸ਼ੁਰੂਆਤ ਕੀਤੀ?